ਹਾਂਜੀ, ਅ, ਸਤਿ ਸ੍ਰੀ ਅਕਾਲ ਸਾਰੇ ਵੀਡੀਓ ਦੇਖ ਰਹੇ ਦੋਸਤਾਂ ਨੂੰ। ਵੀਰੋ, ਅੱਜ ਫੇਰ ਉਹੀ ਮੁੱਦਾ ਦੁਬਾਰੇ ਫੇਰ ਭਖਿਆ। ਗੱਲ ਕਰਨੀ ਆਪਾਂ ਖਸਖਸ ਦੀ ਖੇਤੀ ਬਾਰੇ ਪੰਜਾਬ ਦੇ ਵਿੱਚ। ਕਿੰਨੀ ਵਾਰੀ ਲੀਡਰ ਆਏ ਨੇ, ਕੋਈ ਮੁੱਦਾ ਚੱਕਦਾ, ਗੱਲ ਕਦੋਂ ਵੀ ਤੈਰਦੀ ਆ, ਮੁੱਦਾ ਬਣਦਾ, ਪਰ ਫੇਰ ਦਬ ਕੇ ਰਹਿ ਜਾਂਦਾ। ਉੱਦਾਂ ਹੀ ਹੁਣ ਫੇਰ ਰਵਨੀਤ ਬਿੱਟੂ ਸਾਹਿਬ ਨੇ ਮੁੱਦਾ ਚੱਕਿਆ, ਇਹ ਕਿਹਾ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਖਸਖਸ ਖੇਤੀ ਹੋਣੀ ਚਾਹੀਦੀ ਆ। ਇਹ ਤਾਂ ਦੇਖੋ, ਆਪਣੇ ਲਗਭਗ ਅੱਸੀ ਪਚਾਸੀ ਪਰਸੈਂਟ ਪੰਜਾਬੀ ਸਾਰੇ ਹੀ ਕਹਿ ਰਹੇ ਨੇਗੇ, ਪੰਜਾਬ ਵਾਲੇ ਵੀ, ਕਿ ਇਹ ਖੇਤੀ ਪੰਜਾਬ ਦੇ ਵਿੱਚ ਲੀਗਲ ਕਰ ਦਿੱਤੀ ਜਾਵੇ ਤਾਂ ਪੰਜਾਬ ਬਚੂਗਾ ਹੀ। ਤਾਂ ਸਿੰਥੈਟਿਕ ਨਸ਼ੇ ਨੇ ਜਿਹੜੇ, ਇਹਨਾਂ ਨੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਭਗਵੰਤ ਮਾਨ ਹੋਣੀ ਵੀ ਇੱਥੇ, ਕੈਪਟਨ ਹੋਣੀ ਵੀ, ਕਿੰਨੇ ਆਏ ਗਏ ਤੁਰ ਗਏ, ਸਭ ਕਹਿੰਦੇ ਸੀ ਖਤਮ ਕਰਾਂਗੇ, ਇੰਨੇ ਤਸਕਰ ਅੰਦਰ ਦੇ ਤੇ ਜੀ, ਆਹ ਕਰਤਾ, ਵੋਹ ਕਰਤਾ, ਪਰ ਨਸ਼ਾ ਤਾਂ ਘਟਿਆ ਨਹੀਂ ਹੈਗਾ। ਸਾ ਆਪਣੇ ਜਿਹੜਾ ਆਂਢ ਗੁਆਂਢ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਜਿਹੜਾ ਮੁੰਡਾ ਨਸ਼ਾ ਕਰਦਾ ਸੀ, ਚਿੱਟਾ ਪੀਂਦਾ ਸੀ, ਉਹਦੇ ਉਹੀ ਹਾਲ ਹੀਲੇ ਨੇ, ਉਹ ਪੀਂਦੇ ਨੇ। ਜਿੱਥੇ ਨਸ਼ਾ ਵਿਕਦਾ ਸੀ, ਉੱਥੇ ਨਸ਼ਾ ਉੱਕਣ ਹੀ ਵਿਕ ਰਿਹਾ। ਨਸ਼ਾ ਤਾਂ ਬਿਲਕੁਲ ਖਤਮ ਵੀ ਨਹੀਂ ਹੋਇਆ, ਨਾ ਘਟਿਆ। ਤੇ ਹੱਲ ਫਿਰ ਇਹਦਾ ਇਹੀ ਆ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਜਾਂ ਅਫੀਮ ਦੀ ਜਿਹੜੀ ਆ ਖੇਤੀ ਹੈ, ਲੀਗਲ ਹੋ ਜਾਵੇ, ਇਹਨੂੰ ਐਨਡੀਪੀਐਸ ਐਕਟ ਦੇ ਵਿੱਚੋਂ ਕੱਢ ਦਿੱਤਾ ਜਾਵੇ। ਤਾਂ ਇਹ ਕੀ ਆ, ਚਾਰ ਬੂਟੇ ਬੰਦਾ ਘਰੇ ਵੀ ਲਾ ਲੂਗਾ, ਇਹਦਾ ਕੋਈ ਐਡਾ ਸਾਈਡ ਇਫੈਕਟ ਨਹੀਂ ਹੋਣ ਲੱਗਿਆ। ਚਲੋ ਚੰਗੀ ਗੱਲ ਆ, ਆਪਣੇ ਰਵਨੀਤ ਬਿੱਟੂ ਜੀ ਬੀਜੇਪੀ ਦੇ ਆਪਣੇ ਮੰਤਰੀ ਨੇ ਕੇਂਦਰ ਦੇ। ਦੇਖੋ ਆਪਾਂ, ਮੈਂ ਅੱਜ ਤੱਕ ਕਦੇ ਬੀਜੇਪੀ ਦੀ ਸਪੋਰਟ ਨਹੀਂ ਕੀਤੀ। ਰਵਨੀਤ ਬਿੱਟੂ ਸਾਹਿਬ ਸੀਗੇ ਕਾਂਗਰਸ ਦੇ ਵਿੱਚ ਉਦੋਂ, ਚਲੋ ਇੱਕ ਦੋ ਵਾਰੀ ਉਹਨਾਂ ਨੂੰ ਵੋਟ ਪਾਈ ਆ, ਪਰ ਜਦੋਂ ਦੇ ਬੀਜੇਪੀ 'ਚ ਗਏ ਸੀ, ਆਪਾਂ ਉਹਨਾਂ ਨੂੰ ਚਲੋ ਚੰਗਾ ਕਹਿਣੋਂ ਹਟ ਗਏ ਸੀਗੇ, ਦਿਲੋਂ ਲਹਿ ਗਏ ਸੀ ਉਹ। ਪਰ ਚਲੋ ਉਹਨਾਂ ਨੇ ਜੋ ਬਿਆਨ ਦਿੱਤਾ ਇਹ ਬਹੁਤ ਵੱਡਾ। ਇਹ ਵੀ ਜਿਵੇਂ ਆਪਣਾ ਜਗਮੀਤ ਜੱਗਾ ਵੀਰ ਕਹਿੰਦਾ ਵੀ ਇਹ ਇਕੱਲਾ ਬਿੱਟੂ ਦਾ ਬਿਆਨ ਨਹੀਂ ਹੁੰਦਾ, ਇਹ ਅੰਦਰ ਚਰਚਾ ਹੁੰਦੀ ਆ। ਇੱਕ ਜਿਹੜੀ ਕੇਂਦਰੀ ਮੰਤਰੀ ਹੋਣਾ ਇੱਕ ਬਹੁਤ ਜ਼ਿੰਮੇਵਾਰੀ ਵਾਲਾ ਅਹੁਦਾ, ਤੇ ਉਹਦੇ ਤੇ ਦਿੱਤੇ ਜਾਂਦੇ ਬਿਆਨ ਵੀ ਬਹੁਤ ਜ਼ਿੰਮੇਵਾਰੀ ਵਾਲੇ ਹੁੰਦੇ ਨੇ। ਇਹ ਤਾਂ ਐ ਨਹੀਂ ਵੀ ਆ ਕੇ ਵੀ ਬਿੱਟੂ ਸਾਹਿਬ ਨੂੰ ਗੱਲ ਕਰਤੀ ਤੇ ਉਹਨਾਂ ਨੇ ਬਿਆਨ ਦਾਗਤਾ, ਇੱਕ ਨਹੀਂ ਹੈਗਾ ਇਹ। ਸੋ ਲੱਗਦਾ ਵੀ ਕਿਤੇ ਬੀਜੇਪੀ ਦੀ ਸਰਕਾਰ ਦੇ ਅੰਦਰ ਕਿਤੇ ਨਾ ਕਿਤੇ ਚਰਚਾ ਚੱਲ ਰਹੀ ਆ, ਕਿਉਂਕਿ ਉਹਨਾਂ ਨੂੰ ਵੀ ਪੰਜਾਬ ਦੀ ਨਬਜ਼ ਪਤਾ, ਉਹਨਾਂ ਨੇ ਵੀ ਪੰਜਾਬ ਜਿੱਤਣਾ, ਉਹਨਾਂ ਦੀ ਵੀ ਮੁੱਛ ਦਾ ਸਵਾਲ ਬਣਿਆ ਹੋਇਆ। ਹੋਰ ਕਿਤੇ ਸਾਰੇ ਉਹ ਜਿੱਤ ਲੈਂਦੇ ਨੇ, ਕਿਤੇ ਕਰ ਲੈਂਦੇ, ਪੰਜਾਬ 'ਚ ਉਹਨਾਂ ਦੇ ਪੈਰ ਨਹੀਂ ਲੱਗਿਆ ਕਿ ਕੋਈ ਸੀਟ ਨਹੀਂ ਮਿਲੀ ਉਹਨਾਂ ਨੂੰ। ਪਰ ਜਿਹੜਾ ਰਵਨੀਤ ਬਿੱਟੂ ਸਾਹਿਬ ਨੇ ਬਿਆਨ ਦਿੱਤਾ, ਉਹਦੇ ਕਰਕੇ ਸਾਨੂੰ ਵੀ ਆਸ ਬਣੀ ਆ ਵੀ ਯਾਰ ਜੇ ਕਿਤੇ ਬੀਜੇਪੀ ਇਹ ਮਸਲਾ ਹੱਲ ਕਰਦੀ ਆ ਤਾਂ ਮੈਂ ਆਪਣੇ ਸਟੀਅਰਿੰਗ ਤੇ ਬੈਠਾ, ਆਪਦੀ ਜੌਬ ਤੇ ਬੈਠਾ, ਵਾਅਦਾ ਕਰਕੇ ਕਹਿੰਦਾ ਮੈਂ ਬੀਜੇਪੀ ਨੂੰ ਵੋਟਾਂ ਪਾਊਂਗਾ ਤੇ ਪਵਾਊਂਗਾ ਵੀ, ਜੇ ਕਿਤੇ ਰਵਨੀਤ ਬਿੱਟੂ ਸਾਹਿਬ ਇਹ ਇੰਨਾ ਕੁ ਕੰਮ ਕਰ ਦਿੰਦੇ ਨੇ।
ਤੇ ਅਗਲੀ ਗੱਲ ਚਲੋ ਆ ਗਈ ਇੱਕ, ਜਿਹੜੇ ਨਾ ਬੁੱਧੀਜੀਵੀ ਹੋਰ ਬਹੁਤ ਬੈਠੇ ਨੇ ਪੰਜਾਬ ਦੇ ਵਿੱਚ, ਜਿਵੇਂ ਪ੍ਰਾਈਮ ਏਸ਼ੀਆ ਆਰ ਟੀ ਵੀ ਵਾਲੇ ਨੇ। ਮੈਂ ਚਲੋ ਇਹਨਾਂ ਦੇ ਸਾਰੇ ਪ੍ਰੋਗਰਾਮ ਦੇਖਦਾ, ਮੇਰੇ ਕਹਿ ਲਓ ਵੀ ਇੱਕ ਦੋਸਤ ਦੇ ਕਰਕੇ ਵੀ ਇੱਕ ਦੋ ਵਾਰੀ ਮਿਲਿਆ ਵੀ ਆ ਮੈਂ ਇਹਨਾਂ ਨੂੰ, ਪਰਮਵੀਰ ਬਾਠ ਤੇ ਸੰਧਾਵਾਲੀਆ ਸਾਹਿਬ ਨੂੰ, ਟਹਿਣਾ ਸਾਹਿਬ ਨੂੰ। ਆਹ ਫੋਟੋਆਂ ਵੀ ਮੈਂ ਪਾ ਦਿੰਦਾ ਨਾਲ, ਇੱਕ ਯਾਦਗਾਰੀ ਪਲਾਂ ਦੇ ਵਿੱਚ ਫੋਟੋਆਂ ਨੇ ਤੁਹਾਡੀਆਂ, ਦੇਖ ਲਓ। ਇਹਨਾਂ ਨੂੰ ਮਿਲਿਆ ਤੇ ਜਦੋਂ ਵੀ ਇਹਨਾਂ ਦੇ ਮੈਂ ਪ੍ਰੋਗਰਾਮ ਤਕਰੀਬਨ ਸਾਰੇ ਦੇਖੇ ਆ, ਦੋ ਹਜ਼ਾਰ ਸਤਾਰਾਂ ਤੋਂ ਦੇਖਦਾ ਆ ਰਿਹਾ, ਸਾਰੀਆਂ A to Z ਇਹਨਾਂ ਦੀਆਂ ਗੱਲਾਂ ਵਧੀਆ ਨੇ। ਪਰ ਜਦੋਂ ਕਿਤੇ ਅਫੀਮ ਪੋਸਤ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਵਿੱਚ, ਇਹਨਾਂ ਦਾ ਪਤਾ ਨਹੀਂ ਕੀ ਕੀੜਾ ਉੱਠਦਾ ਇਹਨਾਂ ਦੇ। ਵੀਰੋ ਮਾਫ ਕਰਿਓ, ਦੇਖੋ ਮਜਬੂਰੀ 'ਚ ਕਹਿਣਾ ਪੈ ਰਿਹਾ, ਪੰਜਾਬ ਦੇ ਲੋਕ ਤੁਹਾਨੂੰ ਗਾਲਾਂ ਕੱਢਦੇ ਆ। ਤੁਹਾਨੂੰ ਇਹ ਮੁੱਦੇ ਬਾਰੇ ਨਹੀਂ ਪਤਾ ਹੈਗਾ, ਤੁਸੀਂ ਸਰਚ ਨਹੀਂ ਕੀਤਾ, ਤੁਸੀਂ ਹੈਗੇ ਪੜ੍ਹੇ ਲਿਖੇ ਵੱਧ, ਜ਼ਿਆਦਾ ਪੜ੍ਹੇ ਲਿਖੇ ਬੰਦੇ ਵੀ ਸਮਾਜ ਦੀਆਂ ਰਮਜ਼ਾਂ ਨਹੀਂ ਸਮਝ ਸਕਦੇ, ਜਿਹੜੀਆਂ ਮਜਬੂਰੀਆਂ ਅਸੀਂ ਦੇਖ ਰਹੇ ਹਾਂ, ਵਿੱਚ ਰਹੇ ਨੇ ਸਮਾਜ ਦੇ ਜਿੱਥੇ ਤੁਸੀਂ ਉਹ ਨਹੀਂ ਰਮਜ਼ਾਂ ਸਮਝ ਸਕੇ, ਜੋ ਤਕਲੀਫਾਂ ਨੇ ਨਹੀਂ ਸਮਝ ਸਕੇ ਤੁਸੀਂ, ਤਾਂ ਕਰਕੇ ਵਿਰੋਧ ਕਰਦੇ ਹੋ। ਦੇਖੋ ਨੁਕਸਾਨ ਕੀ, ਤੁਸੀਂ ਇਹਦੀ ਤੁਲਨਾ ਕਰਦੇ ਹੋ ਚੀਨ ਦੇ ਨਾਲ। ਮੈਂ ਜਦੋਂ ਵੀ ਦੇਖਿਆ ਤੁਸੀਂ ਚੀਨ ਦੀ ਉਦਾਹਰਨ ਦਿੰਦੇ ਹੋ, ਚੀਨ ਵਾਲੇ ਤਾਂ ਸੱਪ ਸਲੂੰਡੀਏ ਸੌ ਕੁਛ ਖਾਂਦੇ ਨੇ। ਤੇ ਆਪਣੇ ਤੁਸੀਂ ਗੱਲ ਇਹ ਕਰੋ, ਆਪਣੇ ਭਾਰਤ ਦੇ ਵਿੱਚ, ਰਾਜਸਥਾਨ ਦੇ ਵਿੱਚ, ਐਮਪੀ ਦੇ ਵਿੱਚ ਉੱਥੇ ਖੇਤੀ ਹੁੰਦੀ ਹੈ, ਤੁਸੀਂ ਤੁਲਨਾ ਉਹਨਾਂ ਨਾਲ ਕਰੋ ਨਾ। ਕਦੇ ਸੁਣਿਆ ਵੀ ਰਾਜਸਥਾਨ ਦੇ ਵਿੱਚ ਬੰਦਾ ਕੋਈ ਫੀਮ ਖਾ ਕੇ ਫੀਮ ਖਾ ਕੇ ਮਰ ਗਿਆ, ਕੋਈ ਭੁੱਕੀ ਖਾ ਕੇ ਮਰ ਗਿਆ, ਕਿਸੇ ਨੇ ਕੋਈ ਚਿੱਟਾ ਲਾਇਆ ਹੋਵੇ ਟੀਕਾ? ਰਾਜਸਥਾਨ 'ਚ ਕੋਈ ਐਮਪੀ ਦੀ ਦੱਸ ਦਿਓ, ਕੋਈ ਖਬਰ ਦੱਸ ਦਿਓ ਕੋਈ ਆਈ ਹੋਵੇ। ਉੱਥੇ ਠੇਕਿਆਂ ਤੇ ਵਿਕਦੀ ਸੀ ਇਹ ਪੋਸਤ ਆਰਾਮ ਨਾਲ, ਕਿੰਨੇ ਕੁ ਬੰਦੇ ਖਾਂਦੇ ਸੀ ਉੱਥੇ। ਤੇ ਮੈਂ ਕਹਿੰਦਾ ਤੁਸੀਂ ਸਾਬਤ ਕਰਕੇ ਦਿਖਾਓ ਵੀ ਇਹ ਨਸ਼ਾ। ਪੋਸਤ ਅਫੀਮ ਆ ਜਿਹੜੀ, ਇਹ ਇੱਕ ਐਨਰਜੀ ਟੌਨਿਕ ਆ, ਇਹ ਸਿਰਫ ਦਿਲ ਦੀ ਧੜਕਣ ਵਧਾਉਂਦੇ ਨੇ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ ਤੇ ਬੰਦਾ ਵਾਰਮ ਅਪ ਹੋ ਜਾਂਦਾ, ਐਕਟਿਵ ਹੋ ਜਾਂਦਾ, ਬਸ ਇੰਨਾ ਹੀ ਕੁਛ ਆ। ਬਾਕੀ ਲੋੜ ਤੋਂ ਵੱਧ ਖਾਧਾ ਤਾਂ ਬਾਈ ਜੀ ਦੇਸੀ ਘਿਓ ਵੀ ਮਾੜਾ, ਤੁਸੀਂ ਰੋਟੀਆਂ ਵੱਧ ਖਾਣ ਲੱਗ ਜਾਓ ਭੁੱਖ ਤੋਂ, ਉਹ ਵੀ ਨੁਕਸਾਨ ਕਰੂਗੀ। ਫੀਮ ਆ, ਪੋਸਤ ਆ, ਇਹ ਵੱਧ ਖਾਧੀ ਦਾ ਇਹੀ ਨੁਕਸਾਨ ਆ ਵੀ ਇਹਦੇ ਨਾਲ ਖੂਨ ਗਾੜ੍ਹਾ ਹੋਣ ਲੱਗ ਜਾਂਦਾ। ਤੇ ਇਹੀ ਚੀਜ਼ ਦੇਸੀ ਘਿਓ 'ਚ ਵੀ ਆ, ਦੇਸੀ ਘਿਓ ਵੱਧ ਖਾਣ ਲੱਗ ਜਾਓ, ਨਾ ਵਰਜਿਸ਼ ਕਰੋ, ਉਹ ਵੀ ਤੁਹਾਨੂੰ ਆ ਕੋਲੈਸਟਰੋਲ ਵੱਧ ਜੂ, ਤੁਹਾਡੀਆਂ ਨਾੜਾਂ ਜਾਮ ਹੋ ਜਾਣਗੀਆਂ। ਆਹ ਇਹਦੀ ਆਹ ਸਾਈਡ ਇਫੈਕਟ ਆ ਇਹਦਾ। ਤੇ ਜੇ ਹੁਣ ਤੁਸੀਂ ਵਿਰੋਧ ਕਹਿੰਦੇ ਹੋ ਵੀ ਹਾਂ ਜੀ ਚੀਨ 'ਚੋਂ ਨਸ਼ੇ ਖਾਂਦੇ ਸੀ, ਖਾ ਤਾਂ ਹੁਣ ਪੰਜਾਬ 'ਚ ਵੀ ਰਹੇ ਨੇ। ਪੰਜਾਬ 'ਚ ਕਿਹੜਾ ਬੰਦਾ ਨਹੀਂ ਕਹਿੰਦਾ ਵੀ, ਕਿਹੜਾ ਬੰਦਾ ਕਹਿੰਦਾ, ਤੁਸੀਂ ਵੀ ਦੇਖਿਆ ਵੀ ਕੋਈ ਕਹਿੰਦਾ ਵੀ ਮੈਂ ਭੁੱਕੀ ਖਾ ਕੇ ਕੰਮ ਨਹੀਂ ਕਰਦਾ, ਮੈਂ ਭੁੱਕੀ ਖਾ ਕੇ ਪੈਂਦਾ? ਜਾਂ ਕੋਈ ਘਰ ਦਾ ਕੋਈ ਮੈਂਬਰ, ਤੁਸੀਂ ਜਿਹੜੇ ਬੰਦੇ ਖਾਂਦੇ ਉਹਨਾਂ ਦੇ ਘਰੇ ਜਾਇਓ, ਉਹ ਇਹ ਜ਼ਰੂਰ ਕਹਿਣਗੇ ਵੀ ਹਾਂ ਇਹਦਾ ਅੱਜ ਨਸ਼ਾ ਮੁੱਕਿਆ ਹੋਇਆ ਤੇ ਇਹ ਬੰਦਾ ਪੈ ਗਿਆ। ਪਰ ਜਦੋਂ ਉਹਨਾਂ ਕੋਲ ਸਮਾਨ ਹੁੰਦਾ, ਅਗਲਾ ਵਿਹਲਾ ਬੈਠ ਹੀ ਨਹੀਂ ਸਕਦਾ ਉਹਨੂੰ ਖਾ ਕੇ। ਆ ਸ਼ਰਾਬ, ਨਸ਼ੇ ਤਾਂ ਸ਼ਰਾਬ ਆ, ਇਹ ਨੁਕਸਾਨ ਕਰ ਰਹੀ ਆ ਪੰਜਾਬ ਨੂੰ, ਤੇ ਇਹਦੇ ਸਿਰ ਤੇ, ਸ਼ਰਾਬ ਦੇ ਸਿਰ ਤੇ ਸਰਕਾਰ ਚੱਲਦੀ ਆ, ਮਾਲੀਆ ਆਉਂਦਾ ਸਰਕਾਰ ਨੂੰ। ਉਹ ਝੋਨੇ ਨਾਲੋਂ ਤਾਂ ਨਹੀਂ ਵੀਰੇ, ਝੋਨੇ ਨਾਲੋਂ ਤਾਂ ਨਹੀਂ ਨੁਕਸਾਨ ਇਹਦਾ ਵੱਧ। ਇੱਕ ਝੋਨੇ ਦੀ ਫਸਲ ਆ, ਉਹਦਾ ਜੂੜ ਵੱਢਣ ਨੂੰ ਕਹਿੰਦੇ ਆ, ਉਹਦੇ ਕਰਕੇ ਸਾਡਾ ਤਾਣੀ ਧਰਤੀ ਦਾ ਪਾਣੀ ਥੱਲੇ ਜਾ ਰਿਹਾ। ਸਭ ਤੋਂ ਵੱਧ ਰੇਹਾਂ ਸਪਰੇਹਾਂ ਝੋਨਾ ਭਾਲਦਾ, ਉਹਦੇ ਕਰਕੇ ਸਾਡੇ ਧਰਤੀ ਦੇ ਵਿੱਚ ਜ਼ਹਿਰੀਲੇ ਤੱਤ ਜਾ ਰਹੇ ਨੇ। ਤੇ ਹੁਣ ਤੀਜੀ ਸਮੱਸਿਆ ਹੋਈ ਹੈ ਲੇਬਰ ਦੀ, ਭਈਆਂ ਦੀ। ਭਈਏ ਸਾਨੂੰ ਲੱਗੇ ਆ ਪੱਟਣ। ਇਹ ਜੇ ਝੋਨਾ ਬੀਜਦੇ ਆ ਤਾਂ ਕਰਕੇ ਸਾਨੂੰ ਇਹ ਭਈਆਂ ਨੂੰ ਵੀ ਤਾਂ ਹੀ ਸੱਦਣਾ ਪੈਂਦਾ। ਜਾਂ ਹੋਰ ਜੇ ਕਣਕ ਦਾ ਸੀਜ਼ਨ ਆ, ਉਹ ਵੀ ਕੋਈ ਬਾਹਲਾ ਨਹੀਂ ਹੈਗਾ, ਇੱਥੇ ਪਿੰਡਾਂ 'ਚ ਲੇਬਰ ਮਿਲ ਜਾਂਦੀ ਹੈ, ਤੂੜੀ ਢੋਣੀ ਹੁੰਦੀ ਆ, ਬਾਕੀ ਕਣਕ ਤਾਂ ਕੰਬਾਈਨ ਵੱਢ ਦਿੰਦੀ ਆ। ਤੂੜੀ ਢੋਣੀ ਆ, ਉਹ ਪਿੰਡਾਂ ਵਾਲੀ ਲੇਬਰ ਵੀ ਮਿਲ ਜਾਂਦੀ ਹੈ, ਚੱਲ ਥੋੜ੍ਹੇ ਬਹੁਤੇ ਪ੍ਰਵਾਸੀ ਆ ਜਾਣਗੇ, ਉਹ ਇੰਨਾ ਕੁ ਤੋਰੀ ਫੁਲਕਾ ਕਰ ਸਕਦੇ ਆ। ਪਰ ਜਿਹੜੀਆਂ ਪੱਕੀਆਂ ਠੀਏ ਲੱਗ ਰਹੇ ਨੇ, ਇਹ ਝੋਨੇ ਦੀ ਫਸਲ ਕਰਕੇ ਲੱਗ ਰਹੇ ਨੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਕ ਬਦਲ ਹੋ ਜਵੇ। ਨਾ ਤਾਂ ਸਾਤੋਂ ਝੋਨਾ ਬੰਦ ਹੋਇਆ, ਨਾ ਸਾਤੋਂ ਚਿੱਟਾ ਬੰਦ ਹੋਇਆ, ਤੇ ਜਿਹੜੀ ਇੱਕ ਆਹ ਚੀਜ਼ ਚੰਗੀ ਆ, ਜਿਹੜੀ ਹੋਰ ਲੱਖਾਂ ਬਿਮਾਰੀਆਂ ਤੋਂ ਬਚਾਉਂਦੀ ਆ ਬੰਦੇ ਨੂੰ, ਉਹ ਤੁਹਾਨੂੰ ਲੱਗੀ ਜਾਂਦੀ ਆ ਵੀ ਹਾਂ ਜੀ ਇਹ ਤਾਂ ਬਹੁਤ ਜੀ ਚੀਨ ਆਇਆ ਹੋ ਗਿਆ ਜੀ, ਉਹ ਹੋ ਗਿਆ। ਉਹ ਭਰਾਵੋ ਕੁਛ ਨਹੀਂ ਹੁੰਦਾ ਮੇਰਾ ਵੀਰ। ਅੱਗੇ ਆ ਦੋ ਹਜ਼ਾਰ ਸੰਨ ਤੋਂ ਪਹਿਲਾਂ ਪਹਿਲਾਂ ਇੱਥੇ ਆ ਮਿਲਦੀ ਸੀ, ਦੋ ਹਜ਼ਾਰ ਤਿੰਨ ਤੱਕ ਵੀਰੋ ਇਹ ਭੁੱਕੀ ਇੱਥੇ ਤਿੰਨ ਸੌ ਰੁਪਈਏ, ਚਾਰ ਸੌ ਰੁਪਈਏ ਕਿਲੋ ਮਿਲਦੀ ਰਹੀ ਆ ਪੰਜਾਬ ਦੇ ਵਿੱਚ ਹੀ। ਉਦੋਂ ਦੇਖਿਆ ਤੁਸੀਂ ਕੋਈ ਮੁੰਡਾ ਕਿਹੜਾ ਚਿੱਟਾ ਲਾਉਂਦਾ ਸੀ ਉਦੋਂ? ਇਹ ਆ ਬੇੜਾ ਬੈਠਿਆ ਨਾ ਪ੍ਰਕਾਸ਼ ਬਾਦਲ ਉਹਨਾਂ ਦਾ, ਇਹਨਾਂ ਨੇ ਲਿਆਂਦਾ। ਜਦੋਂ ਇਹਨਾਂ ਦੀ ਦੋ ਹਜ਼ਾਰ ਸੱਤ ਤੋਂ ਬਾਅਦ ਫੇਰ ਦੁਬਾਰੇ ਸਰਕਾਰ ਬਣੀ ਆ, ਉਦੋਂ ਇਹਨਾਂ ਨੇ ਰਾਜਸਥਾਨ ਦੇ ਵਿੱਚ ਠੇਕੇ ਬੰਦ ਕਰਵਾਏ ਨੇ। ਉਹ ਡਾਕਟਰ ਰਣਜੀਤ ਕਹਿੰਦਾ ਹੁੰਦਾ ਵੀ ਇਹਨਾਂ ਨੇ ਤਿੰਨ ਸੌ ਤੀਹ ਕਰੋੜ ਰੁਪਈਆ ਰਾਜਸਥਾਨ ਸਰਕਾਰ ਨੂੰ ਦਿੱਤਾ ਵੀ ਤੁਸੀਂ ਇੱਥੋਂ ਜਿਹੜਾ ਤੁਹਾਨੂੰ ਘਾਟਾ ਪੈ ਰਿਹਾ ਠੇਕੇ ਬੰਦ ਕਰਨ ਨਾਲ, ਉਹ ਅਸੀਂ ਦਿੰਦੇ ਆ, ਤੁਸੀਂ ਠੇਕੇ ਬੰਦ ਕਰਾਓ, ਅਸੀਂ ਪੰਜਾਬ ਦੇ ਵਿੱਚ ਚਿੱਟਾ ਵੇਚਣਾ। ਇਹਨਾਂ ਨੇ ਡੋਡੇ ਪੋਸਤ ਬੰਦ ਕਰਕੇ ਪੰਜਾਬ ਦੇ ਵਿੱਚ ਬਾਦਲਾਂ ਦੀ ਦੇਣ ਆ ਇਹ, ਇਹਨਾਂ ਨੇ ਅਕਾਲੀਆਂ ਨੇ ਚਿੱਟਾ ਲੈ ਕੇ ਆਂਦਾ। ਇਹ ਤੱਥ ਬੋਲਦੇ ਨੇ, ਮੈਂ ਆਪਦਾ ਇਲਜ਼ਾਮ ਨਹੀਂ ਲਾ ਰਿਹਾ, ਇਹ ਜਿੱਥੇ ਪੜ੍ਹਿਆ ਸੁਣਿਆ ਮੈਂ ਤੱਥ ਬੋਲਦੇ ਨੇ। ਇਹਨਾਂ ਦੇ ਦੋ ਹਜ਼ਾਰ ਸੱਤ ਦੇ ਰਾਜ ਵਿੱਚ ਚਿੱਟਾ ਆਉਣਾ ਸ਼ੁਰੂ ਹੋਇਆ ਉਦੋਂ। ਆ ਲੱਖਾ ਸਿਧਾਣਾ ਬੋਲਦਾ ਹੁੰਦਾ, ਕਹਿੰਦਾ ਉਦੋਂ ਜੇਲ੍ਹਾਂ ਦੇ ਵਿੱਚ ਜਿਹੜੇ ਕੈਦੀ ਸੀ ਮੁੰਡੇ, ਨੌਜਵਾਨ ਮੁੰਡੇ ਸੀ, ਉਹਨਾਂ ਨੂੰ ਚਿੱਟਾ ਫ੍ਰੀ ਦਿੱਤਾ ਜਾਂਦਾ ਸੀਗਾ, ਉਹਨੂੰ ਲੱਤ ਲਾਈ ਜਾਂਦੀ ਸੀ। ਫਿਰ ਉਹਨੂੰ ਜਦੋਂ ਜੇਲ੍ਹ 'ਚੋਂ ਸੁੱਟਦੇ ਸੀ, ਕਹਿੰਦੇ ਉਹਨੂੰ ਨਾਲ ਵੀ ਬੰਨ੍ਹ ਦਿੰਦੇ ਵੀ ਆ ਲੈ ਜਾ ਬਾਹਰ, ਮੁੰਡਿਆਂ ਨੂੰ ਸੈਂਪਲ ਦਿਖਾਓ। ਇਹ ਲੱਖੇ ਸਿਧਾਣੇ ਦੀਆਂ ਸਟੇਟਮੈਂਟਾਂ ਪਈਆਂ ਨੇ। ਇਹ ਸਰਕਾਰਾਂ ਨੇ ਚਿੱਟਾ ਲੈ ਕੇ ਆਂਦਾ, ਤੁਸੀਂ ਸਰਕਾਰਾਂ ਨੂੰ ਕਹੀ ਜਾਂਦੇ ਹੋ ਵੀ ਇਹ ਚਿੱਟਾ ਬੰਦ ਕਰ ਦੇਣ। ਭਗਵੰਤ ਮਾਨ ਜਿਹੜਾ ਦੋ ਹਜ਼ਾਰ ਬਾਈ ਚ ਜਿੱਤਿਆ ਬਾਈ ਜੀ, ਇਹ ਵੀ ਵਾਅਦਾ ਕੀਤਾ ਸੀ ਇਹਨੇ ਵੀ ਤੁਸੀਂ ਮੇਰੀ ਟੱਚ ਯਾਰ ਸਾਡੇ ਨਾਲ ਵਾਅਦਾ ਕੀਤਾ ਸੀਗਾ, ਅਸੀਂ ਸੰਗਰੂਰ ਮਿਲੇ ਸੀ ਇਹਨੂੰ ਇਹਦੇ ਦਫ਼ਤਰ ਦੇ ਵਿੱਚ ਜਦੋਂ ਇਹ ਐਮਪੀ ਹੁੰਦਾ ਸੀਗਾ। ਇਹਨੇ ਕਿਹਾ ਸੀ, ਕਹਿੰਦਾ ਤੁਸੀਂ ਮੇਰੇ ਟੱਚ ਦੇ ਵਿੱਚ ਰਹੋ, ਆਪਣੇ ਕੋਲ ਪਾਵਰ ਆਊਗੀ ਤਾਂ ਆਪਾਂ ਖਸਖਸ ਦੀ ਖੇਤੀ ਖੋਲ੍ਹਾਂਗੇ ਪੰਜਾਬ ਦੇ ਵਿੱਚ। ਪਰ ਜਦੋਂ ਆ ਗਈ, ਹੁਣ ਇਹਨੇ ਉਲਟਾ ਕਹਿੰਦੇ ਜੀ ਕੀਤਾ ਹੋਇਆ। ਮੁਲਾਜ਼ਮਾਂ ਦੀ ਦੱਸਣ ਦੀ ਗੱਲ ਆ, ਉਹ ਕਹਿੰਦੇ ਸਾਡੇ ਤੇ ਐਡੀ ਸਖਤਾਈ ਸਾਨੂੰ ਆਰਡਰ ਕੀਤੇ ਨੇ ਵੀ ਕੋਈ ਮਾੜਾ ਹੈ, ਕਿਉਂਕਿ ਚਮਚਾ ਵੀ ਭੁੱਕੀ ਦਾ ਲੱਭਦਾ, ਉਹਦੇ ਤੇ ਪਰਚਾ ਦੇ ਕੇ ਅੰਦਰ ਦੇਵੋ, ਇੱਕਣ ਨਸ਼ਾ ਖਤਮ ਹੋਊਗਾ। ਜਿੰਨੇ ਮਰਜ਼ੀ ਅੰਦਰ ਦੇ ਦਿਓ, ਇੱਕਣ ਨਸ਼ਾ ਨਹੀਂ, ਜਿਹੜੇ ਪੀੜਤ ਨੇ, ਜਿਹੜੇ ਖਾਣ ਵਾਲੇ ਨੇ, ਉਹਨਾਂ ਨਸ਼ਾ ਭਾਲਣਾ ਹੀ ਭਾਲਣਾ।
ਜਿਹੜੇ ਲੱਗੇ ਹੋਏ ਨੇ ਉਹਨਾਂ ਦਾ ਘੱਟੋ ਘੱਟ ਕਾਰਡ ਬਣ ਲੈਣ ਦਿਓ, ਉਹਨਾਂ ਦੇ ਅਫੀਮ ਦੇ ਕਾਰਡ ਬਣ ਲੈਣ ਦਿਓ, ਇਹਨਾਂ ਸਰਕਾਰ ਨੂੰ ਮਾਲੀਆ ਆਊਗਾ। ਆ ਜਿਹੜੀ ਬਲੈਕ ਦੋ ਨੰਬਰ ਦੇ ਵਿੱਚ ਪੰਜਾਬ ਦਾ ਪੈਸਾ ਬਾਹਰਾਂ ਸਟੇਟਾਂ ਨੂੰ ਜਾਂਦਾ ਜਾਂ ਸਮਗਲਰਾਂ ਦੀਆਂ ਜੇਬਾਂ 'ਚ ਜਾਂਦਾ, ਉਹ ਰੁਕ ਜੂਗਾ, ਉਹ ਪੰਜਾਬ ਦੇ ਵਿੱਚ ਰਹੂਗਾ। ਪੰਜਾਬ ਦਾ ਹੀ ਭਲਾ ਹੋਣਾ, ਪੰਜਾਬ ਦੇ ਖਜ਼ਾਨਾ ਭਰੂ। ਹੁਣ ਆਹ ਦੇਖਿਓ, ਸਾਰੇ ਥਾਣਿਆਂ ਦੇ ਐਸਐਚਓ ਨੂੰ ਆਰਡਰ ਕੀਤੇ ਨੇ ਵੀ ਤੁਸੀਂ ਨਾਕੇ ਲਾਓ, ਵੱਧ ਤੋਂ ਵੱਧ ਚਲਾਨ ਕੱਟੋ। ਸਰਕਾਰ ਨੇ ਹੁਣ ਉਹ ਜਿਹੜਾ ਉੱਥੋਂ ਤਾਂ ਮਿਲਣੋਂ ਹਟ ਗਿਆ, ਇਹਨਾਂ ਨੂੰ ਰੌਲਾ ਪੈਂਦਾ ਜਦੋਂ ਇਹ ਅੱਧ ਕਰਜ਼ਾ ਮੰਗਦੇ ਨੇ। ਹੁਣ ਇੱਥੇ ਫਿਰ ਸਰਕਾਰੀ ਆਹ ਡਾਕੂ ਖੜਾਤੇ ਸੜਕਾਂ ਤੇ ਵੀ ਚਲਾਨ ਕੱਟੋ ਲੋਕਾਂ ਦੇ, ਜਿਹਦੇ ਹੈਲਮਟ ਨਹੀਂ ਚੱਕੋ ਚਲਾਨ, ਹੈਲਮਟ ਕੀ ਆ, ਬੈਲਟ, ਸੀਟ ਬੈਲਟ ਛੋਟੀਆਂ ਗੱਡੀਆਂ ਵਾਲੇ ਦੇ, ਤੇਰੇ ਵੱਡੀਆਂ ਗੱਡੀਆਂ ਨੂੰ ਕੋਈ ਪੁੱਛਦਾ ਨਹੀਂ। ਆਮ ਲੋਕਾਂ ਦੇ ਵਰਕਰਾਂ ਦੇ ਸਿਰ, ਲੋਕਾਂ ਦੇ ਸਿਰ ਤੇ ਫੇਰ ਇਹਨਾਂ ਨੇ ਤਲਵਾਰ ਧਰਤੀ ਹੈ। ਸਾਡੇ ਵਰਗੇ ਹੀ ਵਰਕਰ ਹੀ ਦੋ ਹਜ਼ਾਰ ਤੇਰਾਂ ਤੋਂ ਅ, ਝੰਡਾ ਚੱਕਿਆ ਸੀ ਅਸੀਂ ਝਾੜੂ ਦਾ, ਜਦੋਂ ਫੂਲਕਾ ਸਾਹਿਬ ਲੁਧਿਆਣੇ ਖੜੇ, ਜੱਦਾ ਮੇਰਾ ਝੰਡਾ ਚੱਕਿਆ। ਦੋ ਹਜ਼ਾਰ ਬਾਈ ਤੱਕ ਅਸੀਂ ਨਾਲ ਸੀ, ਤੇਈ ਤੱਕ। ਪਰ ਹੁਣ ਚੌਵੀ ਚ ਆ ਕੇ ਜਦੋਂ ਦੇਖਿਆ ਭਗਵੰਤ ਮਾਨ ਤਾਂ ਕਰ ਹੀ ਨਹੀਂ ਰਿਹਾ ਕੁਛ, ਤਾਂ ਸਾਡਾ ਹੀ ਮਨ ਪਿੱਛੇ ਹਟੇ ਆ। ਤੇ ਰਵਨੀਤ ਬਿੱਟੂ ਜੀ, ਹੱਥ ਬੰਨ੍ਹ ਕੇ ਬੇਨਤੀ ਤੁਹਾਨੂੰ ਕਰਦੇ ਆ, ਤੁਸੀਂ ਮੁੱਦਾ ਚੱਕਿਆ, ਹੁਣ ਠੰਡਾ ਨਾ ਪੈਣ ਦਿਓ। ਅਸੀਂ ਪੰਜਾਬੀ ਤੁਹਾਡੇ ਨਾਲ ਆ। ਇਹ ਖਸਖਸ ਦੀ ਖੇਤੀ ਤੁਸੀਂ ਲੀਗਲ ਕਰਵਾ ਗਏ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਮੁੱਖ ਮੰਤਰੀ ਬਣਨ ਤੋਂ ਪੰਜਾਬ ਦਾ ਕੋਈ ਨਹੀਂ ਰੋਕ ਸਕਦਾ, ਕੋਈ ਤਾਕਤ ਨਹੀਂ ਰੋਕ ਸਕਦੀ ਤੁਹਾਨੂੰ। ਇੰਨਾ ਕੰਮ ਕਰਦੇ ਹੋ, ਅਸੀਂ ਤੁਹਾਡੇ ਨਾਲ ਆ। ਬੀਜੇਪੀ ਨੂੰ ਵੋਟਾਂ ਪਾਵਾਂਗੇ ਅਸੀਂ। ਆ ਇਹਨਾਂ ਨੂੰ ਦੇਖਦੇ ਹਾਂ ਸਾਰੀਆਂ ਨੂੰ, ਅਕਾਲੀਆਂ ਨੂੰ ਪਾ ਲੀਆਂ, ਬਾਦਲਾਂ ਨੂੰ ਪਾ ਲੀਆਂ, ਕਾਂਗਰਸ ਨੂੰ ਪਾ ਲਈ, ਸਭ ਨੂੰ ਝਾੜੂ ਵਾਲਿਆਂ ਨੂੰ ਪਾ ਕੇ ਦੇਖ ਲਈਆਂ, ਕਿਸੇ ਨੇ ਕੱਖ ਨਹੀਂ ਕੀਤਾ। ਜੇ ਤੁਸੀਂ ਸਾਡਾ ਇੰਨਾ ਕੁ ਕੰਮ ਕਰ ਦੋਗੇ ਨਾ, ਅਸੀਂ ਵਾਅਦਾ ਕਰਦੇ ਹਾਂ, ਲਾ ਮੈਂ ਆਪਣੇ ਰਿਜ਼ਕ ਤੇ ਬੈਠਾ, ਬੀਜੇਪੀ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਲੀਗਲ ਕਰਵਾ ਗਈ ਜਾਂ ਕਾਰਡ ਬਣਾਤੇ ਖਾਣ ਵਾਲਿਆਂ ਦੇ, ਤਾਂ ਬੀਜੇਪੀ ਦੀ ਸਰਕਾਰ ਦੋ ਹਜ਼ਾਰ ਬਾਈ ਦੇ ਸਤਾਈ ਦੇ ਵਿੱਚ ਕੋਈ ਰੋਕ ਨਹੀਂ ਸਕਦਾ ਮਾਈ ਦਾ ਲਾਲ ਨੂੰ ਸਰਕਾਰ ਬਣਨ ਤੋਂ। ਇਹ ਨਬਜ਼ਾ ਬਾਈ ਜੀ ਬਣ ਕੇ ਦਬਣ ਨਾ ਦਿਓ। ਮੇਰਾ ਪਿੰਡ ਬਟਾਰੀ ਆ, ਰਮਨ ਨੂੰ ਤੁਸੀਂ ਜਾਣਦੇ ਹੀ ਹੋ, ਉਹ ਸਾਡਾ ਗੁਆਂਢੀ ਆ। ਉਹਦੇ ਕਰਕੇ ਤੁਸੀਂ ਕਦੇ ਵੀ ਆਏ ਬਟਾਰੀ ਮਿਲ ਲਿਓ, ਤੁਹਾਨੂੰ ਅਸੀਂ ਸਾਰੇ ਆਪਣੇ ਜਿਹੜੇ ਵਰਕਰ ਆ, ਸਾਡੀ ਟੀਮ ਆ, ਤੁਹਾਨੂੰ ਗੱਲਬਾਤ ਕਰਵਾ ਦਾਂਗੇ। ਤੁਹਾਡੀ ਤੁਹਾਡੀ ਖੁੱਲ੍ਹ ਕੇ ਸਪੋਰਟ ਕਰਾਂਗੇ, ਜਿਵੇਂ ਅਸੀਂ ਪਹਿਲਾਂ ਇਹਨਾਂ ਦੀ ਝਾੜੂ ਵਾਲਿਆਂ ਦੀ ਕੀਤੀ ਆ। ਪਰ ਇਹ ਸਾਡੇ ਨਹੀਂ ਉਤਰੇ ਖਰੇ। ਆ ਝੋਨਾ ਵੀ ਐਤਕੀ ਰੁਲ ਗਿਆ, ਭਈਆਂ ਦਾ ਆਤੰਕ ਵੱਧ ਗਿਆ, ਆਹ ਨਾਕੇ ਲਾ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਨ ਲੱਗ ਗਏ ਇਹ। ਜਿਹੜੀ ਜਨਤਾ ਦਾ ਗਲ ਭੰਗੜਾ ਕਹਿੰਦਾ ਸੀ ਭੰਗੜੇ ਪੈਣਗੇ, ਕੋਈ ਭੰਗੜਾ ਨਹੀਂ ਪੈ ਰਿਹਾ, ਉਹੀ ਕੀਰਨੇ ਪੈ ਰਹੇ ਆ ਲੋਕਾਂ ਦੇ ਘਰੇ। ਸਾਡੇ ਪਿੰਡ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਮੁੰਡੇ ਨੌਜਵਾਨ ਮਰੇ ਆ ਜੀ, ਉਹਨਾਂ ਦਾ ਘਰ ਖਾਲੀ ਹੋ ਗਿਆ, ਵੰਸ਼ ਖਤਮ ਹੋ ਗਿਆ ਉਹਨਾਂ ਦਾ ਆ ਚਿੱਟੇ ਕਰਕੇ। ਆ ਪੋਸਤ ਅਫੀਮ ਖੁੱਲ੍ਹੀ ਹੁੰਦੀ, ਉਹ ਬਚ ਰਹਿੰਦੀਆਂ ਜਾਨਾਂ ਉਹਨਾਂ ਦੇ, ਕਿੰਨੇ ਹਜ਼ਾਰਾਂ ਲੱਖਾਂ ਪਰਿਵਾਰ ਬਚ ਜਾਂਦੇ, ਉਹਨਾਂ ਦੀਆਂ ਜਾਨਾਂ ਬਚ ਜਾਣਗੀਆਂ। ਚਿੱਟੇ ਵਾਲਿਆਂ ਦੇ ਬੇਸ਼ੱਕ ਗੋਲੀ ਮਾਰ ਦਿਓ, ਗੋਲੀ ਦਾ ਆਰਡਰ ਕਰ ਦਿਓ ਚਿੱਟੇ ਵਾਲਿਆਂ ਦੇ। ਬਸ ਬੇਨਤੀ ਹੈਗਾ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਲੀਗਲ ਕਰਵਾਓ। ਤੇ ਬਾਕੀ ਜਿਹੜਾ ਇਹਦਾ ਵਿਰੋਧ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਆ, ਆਜੋ ਸਾਡੇ ਨਾਲ ਤਰਕ ਨਾਲ ਗੱਲ ਕਰ ਲਓ। ਇਹਦੇ ਪੋਸਤ ਅਫੀਮ ਦਾ ਨੁਕਸਾਨ ਦੱਸ ਦਿਓ। ਤੁਸੀਂ ਜਿੱਤ ਗਏ ਤਾਂ ਅਸੀਂ ਤੁਹਾਡੀ ਜੁੱਤੀ 'ਚ ਪਾਣੀ ਪੀਵਾਂਗੇ, ਤੇ ਜੇ ਅਸੀਂ ਜਿੱਤ ਗਏ ਤਾਂ ਫਿਰ ਅਸੀਂ ਤੁਹਾਨੂੰ ਜੁੱਤੀ 'ਚ ਪਾਣੀ ਪੀਣ ਨੂੰ ਨਹੀਂ ਕਹਿੰਦੇ, ਬਸ ਉਹ ਤਾਂ ਚੁੱਪ ਕਰਕੇ ਘਰੇ ਬਹਿ ਜਿਓ। ਬਸ ਬੇਨਤੀ ਹੈ, ਵਿਰੋਧ ਨਾ ਕਰੋ, ਕੰਮ ਹੋ ਲੈਣ ਦਿਓ ਸਾਡਾ ਇਹ।
ਚਲੋ ਧੰਨਵਾਦ ਜੀ। ਪ੍ਰਾਈਮ ਏਸ਼ੀਆ ਟੀਵੀ ਨੂੰ ਫੇਰ ਬੇਨਤੀ ਕਰਦਾ, ਇਹਦਾ ਵਿਰੋਧ ਨਾ ਕਰੋ ਤੁਸੀਂ, ਇਹ ਤੇ ਸਰਚ ਕਰ ਲਓ ਪਿੰਡਾਂ 'ਚ ਜਾ ਕੇ, ਇਹਦੇ ਨਾਲ ਰਿਪੋਰਟਾਂ ਬਣਾ ਲਓ ਇਹ ਤੇ। ਧੰਨਵਾਦ।